ਕਮਾਲ ਹੋ ਗਈ। ਜਦੋਂ ਮੈਂ BJP ਦਫ਼ਤਰ ਆ ਗਿਆ ਤੇ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ BJP ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ। ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਦਾ ਕੀ ਕਰਦੇ ਹੋਣਗੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ। ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ, ਨੋਮੀਨੇਸ਼ਨ ਕੈਂਸਲ ਕਰਨੀ, ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ। ਸਵੇਰੇ ਸਵੇਰੇ ਸਾਰੇ ਮਿਲਣ ਵਾਲੇ ਫਿਕਰਮੰਦ ਪਹੁੰਚ ਗਏ ਸੀਗੇ, ਹੋਰ ਮੈਂ ਭੇਜਿਆ, ਮੈਂ ਕਿਹਾ ਜਮਾਂ ਫਿਕਰ ਨਾ ਕਰੋ, ਇਹ ਸ਼ਹੀਦਾਂ ਦੇ ਪਰਿਵਾਰ ਨੇ, ਇਹ ਬੰਬ ਗੋਲੀਆਂ ਖਾਣ ਵਾਲੇ ਉਹ ਦਾਦੇ ਦੇ ਬੱਚੇ ਨੇ, ਇਹਨਾਂ ਦਾ ਕੀ ਫਰਕ ਪੈ ਜਾਊਗਾ। ਅੱਜ ਬਹੁਤ ਵਧੀਆ ਰਾਤ ਨੀਂਦ ਆਈ, ਸੁੱਤੇ ਵਧੀਆ, ਕਿਉਂਕਿ ਸਾਰਾ ਦਿਨ ਤੁਹਾਡੇ ਨਾਲ ਤੁਹਾਡਾ ਇੰਨਾ ਪਿਆਰ ਮਿਲਦਾ, ਉਹਦੇ ਖੁਸ਼ੀ ਨੀਂਦ ਤਾਂ ਐਂ ਰੱਜ ਕੇ ਆਉਂਦੀ ਹੈ। ਤੇ ਇਹ ਮੈਂ ਕਹਿ ਰਿਹਾ ਸੀ ਬਈ ਰਾਤ ਕੀ ਕੀਤਾ, ਜਦੋਂ ਇਹਨਾਂ ਨੇ ਦੇਖਿਆ ਵੀ ਇਹ ਤਾਂ ਇਸ ਗੱਲ ਦੀ ਕੋਈ ਪ੍ਰਵਾਹ ਅਸਰ ਨਹੀਂ, ਸਾਡੀ ਮਿਹਨਤ ਨਹੀਂ, ਸਾਡਾ ਤਰਲਾ ਨਹੀਂ ਕੀਤਾ, ਬਈ ਚੁੱਪ ਕਰਕੇ ਜਾ ਕੇ BJP ਦਫ਼ਤਰ 'ਚ ਪੈ ਗਿਆ। ਉਹ ਭਾਈ ਇਹੀ ਦਫ਼ਤਰ ਨੇ ਜਿੱਥੇ ਮੋਦੀ ਸਾਹਿਬ ਹੋਣੀ ਉਹਨਾਂ ਨੇ ਆਪਣੀਆਂ ਤਪੱਸਿਆ ਕਰਕੇ ਉਰੇ ਆ ਪ੍ਰਧਾਨ ਮੰਤਰੀ ਦੀ ਕੁਰਸੀ ਤੱਕ ਪਹੁੰਚੇ ਆ। ਪਰ ਇੰਨੀ ਬਈ ਕਮਾਲ ਹੋ ਗਈ। ਜਦੋਂ ਮੈਂ BJP ਦਫ਼ਤਰ ਆ ਗਿਆ ਤੇ ਇੱਥੇ ਦੀ ਲਾਈਟ ਬੰਦ ਕਰਤੀ, ਸਾਰੀ ਲਾਈਟ। ਰਾਤ ਇੱਕ ਮਿੰਟ ਵੀ ਜਿਹੜੀ ਆ ਉਹ BJP ਦਫ਼ਤਰ ਵਾਲੇ ਪਾਸੇ ਜਿਹੜੀ ਆ ਉਹ ਲਾਈਟ ਇੱਕ ਸੈਕਿੰਡ ਲਈ ਵੀ ਨਹੀਂ ਆਈ, ਹਜੇ ਤੱਕ ਵੀ ਲਾਈਟ ਆ ਜਿਹੜੀ। ਫਿਰ ਹੁਣ ਸਵੇਰੇ ਜਨਰੇਟਰ ਮੰਗਾਇਆ ਵੀ ਨਹਾਉਣ ਧੋਣ ਕਰਨਾ ਹੈ, ਤੇ ਉਦੋਂ ਬਾਅਦ ਤਾਂ ਹੁਣ ਵਧੀਆ ਪੋਹੇ ਨਾਲ ਬ੍ਰੇਕਫਾਸਟ ਕਰ ਰਹੇ ਹਾਂ। ਤੇ ਮੈਂ ਸਮਝਦਾ ਉਦੋਂ ਵੱਧ ਜਜ਼ਬਾ, ਉਦੋਂ ਵੱਧ ਇਹ ਹੋਇਆ ਵੀ ਯਾਰ ਜੇ ਇਹ ਸਾਡੇ ਤੱਕ ਇਹ ਪਹੁੰਚਦੇ ਇਸ ਤਰੀਕੇ ਨਾਲ, ਲੋਕਾਂ ਦਾ ਕੀ ਕਰਦੇ ਹੋਣਗੇ, ਲੋਕਾਂ ਦਾ ਕੀ ਹਾਲਾਤ ਬਣਾਇਆ ਹੋਊ, ਉਹ ਤਾਂ ਰੋਜ਼ ਤੰਗ ਪਰੇਸ਼ਾਨ ਇਹਨਾਂ ਤੋਂ ਹੁੰਦੇ। ਤੇ ਮੈਂ ਬਿਲਕੁਲ ਚੜ੍ਹਦੀ ਕਲਾ 'ਚ, ਪਰ ਇਹ ਬਹੁਤ ਵੱਡਾ ਡਿਜ਼ਾਈਨ ਹੈ, ਬਹੁਤ ਬੜਾ ਇੱਕ ਮਾਡਲ ਤਿਆਰ ਕੀਤਾ ਇਹਨਾਂ ਨੇ। ਜਿਸ ਤਰੀਕੇ ਨਾਲ ਇਹਨਾਂ ਨੇ ਪਹਿਲਾਂ ਇਸੇ ਤਰੀਕੇ ਨਾਲ ਸਿਕਿਉਰਿਟੀਆਂ ਵਿਡਰਾਅ ਕਰਕੇ ਦੋ ਇਹਦੇ ਵੱਡੇ ਰੀਜ਼ਨ ਸਾਹਮਣੇ ਆਏ ਨੇ। ਇੱਕ ਤਾਂ ਨੋਮੀਨੇਸ਼ਨ ਕੈਂਸਲ ਕਰਨੀ। ਦੂਜੀ ਸੇਮ ਡਿਜ਼ਾਈਨ ਸਾਹਮਣੇ ਆਇਆ ਜਿਵੇਂ ਸਿੱਧੂ ਮੂਸੇਵਾਲਾ, ਉਹਨੂੰ ਇਸ ਤਰੀਕੇ ਨਾਲ ਵੀ ਬਾਹਰ ਸਿਕਿਉਰਿਟੀ ਤੋਂ ਉਹ ਕੋਈ ਫਿਕਰ ਨਹੀਂ, ਉਹ ਤੋਂ ਬਾਹਰ ਕੱਢ ਕੇ ਵੀ ਸਾਰਾ ਇੱਕ ਦਿਖਾ ਦਿਓ ਸਾਰੇ ਪਾਸੇ ਵੀ ਇਸ ਵੇਲੇ ਅਸੀਂ ਘਰ ਤੋਂ ਬਾਹਰ ਕੱਢ ਲਿਆ ਤੇ ਹੁਣ ਤੁਸੀਂ ਜਿੰਨਾ ਮਰਜ਼ੀ ਜਿਵੇਂ ਮਰਜ਼ੀ ਸ਼ਿਕਾਰ ਕਰ ਸਕਦੇ ਹੋ। ਪਰ ਸ਼ਿਕਾਰ ਗਿੱਦੜਾਂ ਦੇ ਹੁੰਦੇ ਆ, ਸ਼ੇਰਾਂ ਦੇ ਨਹੀਂ। ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕਦੇ। ਮਾਨ ਸਾਹਿਬ, ਵੜਿੰਗ, ਇਸ ਕਰਕੇ ਦੋਨੋਂ ਤੁਸੀਂ ਰਲੇ ਹੋਏ ਦਿੱਲੀ ਚੰਡੀਗੜ੍ਹ ਤੁਸੀਂ ਇਹ ਕੰਮ ਕੀਤਾ, ਬੜੀ ਖੁਸ਼ੀ ਹੈ, ਕਿਉਂਕਿ ਤਪ ਤਪ ਬੰਦਾ ਤਪ ਤਪ ਨਿਕਲਦਾ ਹੈ, ਹੋਰ ਬੰਦਾ ਹੌਸਲੇ ਚ ਆਉਂਦਾ। ਤੇ ਇਸ ਕਰਕੇ ਇੱਕ ਗੱਲ ਮੈਂ ਕਹਿਣੀ ਚਾਹੁੰਦਾ, ਕਿਉਂਕਿ ਬਾਅਦ ਦੇ ਵਿੱਚ ਇਹਦੀ ਸਾਰੀ ਕੋਈ ਵੀ ਗੱਲ ਕੋਈ ਹੁੰਦੀ ਹੈ, ਕਿਉਂਕਿ ਬਹੁਤ ਖਬਰਾਂ ਆ ਰਹੀਆਂ ਹੈ, ਬਹੁਤ ਲੋਕਾਂ ਦੇ ਟੈਲੀਫੋਨ ਆ ਰਹੇ ਆ, ਜਿਹੜੇ ਆਫੀਸਰ ਸਾਹਿਬਾਨ ਵੀ ਵਿੱਚ ਬੈਠੇ ਆ, ਏਜੰਸੀਆਂ ਦੇ ਮਹਿਕਮਿਆਂ ਦੇ ਵਿੱਚ ਬੈਠੇ ਆ। ਇਹ ਸਾਰੀ ਦੀ ਸਾਰੀ ਜ਼ਿੰਮੇਵਾਰੀ ਜਿਹੜੀ ਚੀਫ ਸੈਕਟਰੀ ਪੰਜਾਬ, DGP Punjab ਤੇ ਅਖੀਰ 'ਚ ਇਹ ਜਿਹੜਾ ਲੁਟੇਰ ਟੋਲਾ ਹੈ ਜਿਹੜਾ ਮੁੱਖ ਮੰਤਰੀ ਭਗਵੰਤ ਮਾਨ, ਇਹਦੇ ਉੱਤੇ ਸਾਰੀ ਜ਼ਿੰਮੇਵਾਰੀ ਹੋਊਗੀ। ਜੋ ਕੁਛ ਇਹ ਕਰ ਰਹੇ ਆ, ਕਿ ਮੈਂ ਇਲੈਕਸ਼ਨ ਕਮਿਸ਼ਨ ਨੂੰ ਵੀ ਅੱਜ ਲਿਖੂੰਗਾ, ਬਿਲਕੁਲ ਇੱਕ ਬਹੁਤ ਸੋਚੀ ਸਮਝੀ ਸਾਜ਼ਿਸ਼, ਕਿਉਂਕਿ ਇਹ ਕਿਸੇ ਹੱਦ ਤੱਕ ਵੀ ਡਿੱਗ ਸਕਦੇ। ਜਿਸ ਤਰੀਕੇ ਨਾਲ ਫੰਡ ਆਏ ਨੇ ਪਿਛਲੇ ਦਿਨਾਂ ਤੋਂ ਬਾਹਰੋਂ, ਜੋ ਕੇਜਰੀਵਾਲ ਫੜਿਆ ਗਿਆ, ਲੱਖਾਂ ਕਰੋੜ ਰੁਪਈਆ ਫੰਡ ਆਇਆ ਹੈ ਪਾਕਿਸਤਾਨ ਏਜੰਸੀਆਂ ਵਾਲੇ ਤੋਂ, ਇਹ ਕੁਝ ਵੀ ਕਰ ਸਕਦੇ। ਪਰ ਜਿਵੇਂ ਕਹਿੰਦੇ ਆ ਨਾ, ਜਿਹਨੂੰ ਉਹ ਰੱਖਣ ਵਾਲਾ ਹੈ, ਉੱਤੇ ਵਾਲਾ ਰੱਖਣ ਵਾਲਾ ਹੈ, ਤੁਸੀਂ ਕੁਝ ਨਹੀਂ ਕਰ ਸਕਦੇ। ਤੁਸੀਂ ਸਾਰੇ ਗਿੱਦੜ ਰਲ ਜਾਓ, ਸਾਰੇ ਗਿੱਦੜ ਰਲ ਜਾਓ, ਚਾਹੇ ਉਹਦੇ ਵਿੱਚ ਕਾਂਗਰਸ, ਚਾਹੇ ਉਹਦੇ ਵਿੱਚ ਆਮ ਆਦਮੀ, ਸ਼ੇਰ ਦਾ ਸ਼ਿਕਾਰ ਨਹੀਂ ਹੁੰਦਾ ਕੋਈ। ਇਸ ਕਰਕੇ ਚੜ੍ਹਦੀ ਕਲਾ ਚ ਮੇਰੇ ਕਾਰਜਕਰਤਾ, ਮੇਰੇ ਵਰਕਰ, ਮੇਰੇ ਲੁਧਿਆਣੇ ਦੇ, ਦੇਖੋ ਇਹਨਾਂ ਨੇ ਬਾਹਰੋਂ ਆ ਕੇ, ਤਾਂ ਹੀ ਮੈਂ ਤੁਹਾਨੂੰ ਕਹਿੰਦਾ ਸੀ ਵੀ ਇਹ ਬਾਹਰੋਂ ਆ ਕੇ ਜੋ ਕੁਛ ਗੰਦ ਇਹਨਾਂ ਨੇ ਗਿੱਦੜਬਾਹੇ ਚ ਪਾਇਆ, ਬਠਿੰਡੇ ਚ ਪਾਇਆ, ਉਹ ਸਾਡੀ ਅਮਨ ਸ਼ਾਂਤੀ ਵਾਲਾ ਲੁਧਿਆਣਾ ਜਿਹੜਾ ਆਰਾਮ ਨਾਲ ਚੱਲਦਾ ਸੀ, ਉਹ ਆ ਕੇ ਆਪਣੀਆਂ ਇੱਥੋਂ ਪਤਾ ਲੱਗਦਾ। ਅੱਜ ਤੱਕ ਆਪਾਂ ਲੁਧਿਆਣੇ ਇਲੈਕਸ਼ਨਾਂ ਅਕਾਲੀ ਦਲ ਵਾਲਿਆਂ ਨਾਲ ਵੀ ਲੜੇ, ਹਮੇਸ਼ਾ ਲੜਦੇ ਰਹੇ ਤੇ ਕਦੇ ਵੀ ਬੈਂਸ ਭਰਾਵਾਂ ਨਾਲ ਲੜਦੇ ਰਹੇ, ਕਦੇ ਵੀ ਅਸੀਂ ਲੁਧਿਆਣੇ, ਕਿਉਂਕਿ ਸਾਡਾ ਲੁਧਿਆਣਾ ਹੈ, ਅਸੀਂ ਇੱਕ ਦੂਜੇ ਨਾਲ ਕਦੇ ਵੀ, ਚਾਹੇ ਮਹੇਸ਼ਇੰਦਰ ਗਰੇਵਾਲ ਸਾਹਿਬ ਲੜੇ ਹੋਣ, ਚਾਹੇ ਰਿਆਲੀ ਸਾਹਿਬ ਲੜੇ ਹੋਣ, ਮਤਲਬ ਇੰਨਾ ਸਤਿਕਾਰ ਨਾਲ ਲੜੇ ਆ, ਸ਼ਬਦ ਨਹੀਂ ਇੱਕ ਕਦੇ ਇੱਕ ਦੂਜੇ ਨੂੰ ਬੋਲਿਆ, ਜੱਫੀਆਂ ਪਾ ਕੇ, ਪੈਰੀਂ ਹੱਥ ਲਾ ਕੇ ਇਹ ਇਲੈਕਸ਼ਨ ਲੜੀ। ਜਦੋਂ ਆ ਬਾਹਰਲੇ ਧਾੜਵੀ ਆ ਗਏ, ਵੜਿੰਗ ਵਰਗੇ ਜਾਂ ਆਮ ਆਦਮੀ ਵਰਗੇ, ਕਿਉਂਕਿ ਆਦਤ ਆ ਗੁੰਡਾਗਰਦੀ, ਉਹ ਹੋਣ ਨਹੀਂ ਦੇਣੀ। ਤੇ ਕੱਲ ਤੋਂ ਬਾਅਦ ਬਹੁਤ ਜ਼ਿਆਦਾ ਘਬਰਾਏ ਹੋਏ ਨੇ। ਤੇ ਮੈਂ ਤਾਂ ਇਹ ਗੱਲ ਕਹੀ ਸੀ, ਉਹ ਯਾਰ ਇਹੋ ਜਿਹੇ ਲੱਖਾਂ ਘਰ ਵਾਰ ਕੇ ਸਿੱਟ ਤੇ ਲੋਕਾਂ। ਮੈਨੂੰ ਘਰਾਂ ਦੀ ਪ੍ਰੋਬਲਮ ਆ, ਮੈਂ ਤਾਂ ਸਵਾ ਸਾਲ ਜੰਤਰ ਮੰਤਰ ਪਿਆ ਰਿਹਾ ਫੁੱਟਪਾਥ ਤੇ, ਇਹ ਤਾਂ ਫਿਰ BJP ਦਾ ਦਫ਼ਤਰ ਆ, ਆਰਾਮ ਨਾਲ ਆ ਕੇ ਸੁੱਤੇ। ਪਰ ਹੁਣ ਤੁਸੀਂ ਜਰਾ ਜਾਗਦੇ ਰਹੋ, ਤੁਸੀਂ ਜਰਾ ਜਾਗਦੇ ਰਹੋ। ਜੋ ਤੁਸੀਂ ਹਰਕਤ ਕੀਤੀ ਆ, ਮੈਂ ਫੇਰ ਆਪਣੇ ਵਰਕਰਾਂ ਨੂੰ, ਆਪਣੇ ਕਾਰਜਕਰਤਾ ਨੂੰ, BJP ਦੇ ਤੇ ਸਾਰੇ ਲੁਧਿਆਣੇ ਦੇ, ਇਹ ਹੁਣ ਤੁਹਾਡੇ ਤੇ ਆ। ਮੈਨੂੰ ਘਰੋਂ ਬੇਘਰ ਕੀਤਾ ਹੈ, ਮੇਰੀ ਛੱਤ ਸਿਰ ਦੀ ਖੋਹੀ ਆ। ਜੇ ਤੁਸੀਂ ਸਰਦਾਰ ਬੇਅੰਤ ਸਿੰਘ ਦੇ ਥੋੜਾ ਬਹੁਤਾ ਤੁਹਾਡੇ ਮਨ 'ਚ ਕਿਤੇ ਜਗ੍ਹਾ ਹੈ ਵੀ ਉਹਨਾਂ ਨੇ ਅਮਨ ਸ਼ਾਂਤੀ ਲਿਆਂਦੀ ਤੇ ਮੈਂ ਵੀ ਉਸੇ ਰਾਹ ਤੇ ਚੱਲ ਰਿਹਾ, ਇਹ ਯਾਦ ਰੱਖਿਓ, ਇਹ ਭੁੱਲਿਓ ਨਾ, ਕਿਉਂਕਿ ਇਹਨਾਂ ਦਾ ਜਵਾਬ ਇੱਕੋ ਤਰੀਕੇ ਨਾਲ 1 ਤਰੀਕ ਨੂੰ ਜਿਹੜਾ ਵੋਟ ਨਾਲ ਦਿੱਤਾ ਜਾ ਸਕਦਾ, ਕਿਉਂਕਿ ਇਹ ਵੀ ਵੋਟ ਦੀ ਤਾਕਤ ਨਾਲ ਬੈਠੇ ਆ ਤੇ ਇਸ ਕਰਕੇ ਇਹ ਕਰਦੇ। ਤੇ ਤੁਸੀਂ ਤਕੜੇ ਹੋ, ਗਲੀ ਗਲੀ, ਮਹੱਲੇ ਮਹੱਲੇ, ਘਰ ਘਰ ਹੋਕਾ ਦੇ ਦਿਓ। ਮੇਰੀ ਜੱਦੀ ਜ਼ਮੀਨ ਜਾਇਦਾਦ ਜਿਹੜੀ ਮੈਂ ਸੋਚਦਾ ਸੀ ਮੇਰੇ ਕੋਲ ਹੋਰ ਤਾਂ ਕੁਝ ਬਣਿਆ ਨਾ, ਸਿਆਸਤ ਦੇ ਵਿੱਚ ਆ ਕੇ 15-20 ਸਾਲ ਤੋਂ ਮੈਂ ਸੋਚਦਾ ਸੀ ਵੀ ਆਹ ਜਿਹੜੀ ਮੇਰੀ ਜ਼ਮੀਨ ਆ, ਜਿਹੜੀ ਮੇਰੇ ਕੋਲ ਛੋਟੀ ਥੋੜੀ ਜਿਹੀ ਸੀ, ਆਪਣੇ ਪੁੱਤ ਨੂੰ ਦਊਂਗਾ, ਪਰ ਉਹ ਜ਼ਮੀਨ ਵੀ ਮੇਰੀ ਅੱਜ ਇਹਨਾਂ ਨੇ ਇੱਕ ਸਰਕਾਰੀ ਸਾਜ਼ਿਸ਼ ਦੇ ਤਹਿਤ ਰਾਤੋਂ ਰਾਤ 2 ਕਰੋੜ ਰੁਪਈਆ, ਇੱਕ ਦਿਨ ਪਹਿਲਾਂ ਨੋਮੀਨੇਸ਼ਨ ਫਾਈਲ, ਕਦੇ ਕੋਈ ਨੋਟਿਸ ਨਹੀਂ, 2 ਕਰੋੜ ਰੁਪਈਆ ਇੱਕ 12:15 ਵਜੇ ਤੇ ਸਵੇਰੇ ਜੇ ਇਲੈਕਸ਼ਨ ਕਮਿਸ਼ਨ ਨਾ ਹੁੰਦਾ ਤੇ ਇਹਨਾਂ ਨੇ ਜਮ੍ਹਾਂ ਵੀ ਨਹੀਂ ਕਰਾਉਣਾ ਸੀ, ਤੇ ਕਾਗਜ਼ ਰੱਦ ਕਰ ਦਿੱਤੇ। ਤੇ ਪਰ ਮੈਂ ਸਾਰਿਆਂ ਦਾ ਸ਼ੁਕਰੀਆ ਕਰਦਾ ਵੀ ਜਿਨ੍ਹਾਂ ਤੋਂ ਮੈਂ ਘੰਟੇ ਦੇ ਅੰਦਰ ਅੰਦਰ ਪੈਸਾ ਅਰੇਂਜ ਕਰ ਸਕਿਆ। ਜ਼ਮੀਨ ਚਲੀ ਗਈ, ਕੋਈ ਫਰਕ ਨਹੀਂ। ਲੋਕਾਂ ਕੋਲ ਬਹੁਤ ਨੇ ਜਿਹੜੀਆਂ ਰੇਹੜੀਆਂ ਫੜੀਆਂ ਦੁਕਾਨਾਂ ਲਾਉਂਦੇ, ਉਹਨਾਂ ਕੋਲ ਜ਼ਮੀਨਾਂ ਹੈ, ਫਿਰ ਕੋਈ ਰੇਹੜੀ ਲਾ ਲਾਂਗੇ, ਫਿਰ ਕੋਈ ਫੜੀ ਲਾ ਲਾਂਗੇ, ਕੋਈ ਗੱਲ ਨਹੀਂ। ਬਿਲਕੁਲ ਫਿਕਰ ਨਹੀਂ ਕਰਨਾ, ਮਨ ਛੋਟਾ ਨਹੀਂ ਕਰਨਾ। ਜਿੰਨਾ ਚਿਰ ਮੇਰੇ ਸਰਦਾਰ ਬੇਅੰਤ ਸਿੰਘ ਦਾ ਖੂਨ ਹੈ, ਅਮਨ ਸ਼ਾਂਤੀ ਦੇ ਮਸੀਹਾ ਦਾ ਖੂਨ ਹੈ, ਮੈਂ ਜਮਾ ਨਹੀਂ ਦਬਦਾ, ਜਮਾ ਨਹੀਂ ਕਿਸੇ ਚੀਜ਼ ਦੀ ਪਰਵਾਹ। ਤੁਸੀਂ ਬਸ ਮੇਰੇ ਨਾਲ ਆਏ, ਰੱਬ ਰਾਖਾ।